ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਤਾਜ਼ੀਆਂ ਸੂਈਆਂ ਵੈੜਾਂ ਹੈਗੀਆਂ ਨੇ, ਬਿਲਕੁਲ ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਵੈੜਾਂ ਨੇ ਵੀਰਿਓ। ਕੋਈ ਗੱਬਣ ਆ, ਰੇਟ ਜਾਇਜ਼ ਆ, ਵੀਡੀਓ ਐਂਡ ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਬਸ ਕਿਰਪਾ ਜੀ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ।
ਹਾਂਜੀ ਹਾਂਜੀ। ਹੋਰ ਭਾਜੀ, Kuljinder Dairy Farm ਵੇਖਣ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂ ਵੀਰੇ। ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਹਾਂਜੀ ਹਾਂਜੀ।
ਹਾਂ ਵੀਰੇ, ਐਡਰੈਸ ਦੱਸੀ ਆਪਣਾ।
ਐਡਰੈਸ ਭਾਜੀ, ਨਾਮ ਜੁਗਰਾਜ ਸਿੰਘ ਜੀ, ਪਿੰਡ ਸਪਰਾਏ ਕੋਠੀ, ਜ਼ਿਲ੍ਹਾ ਗੁਰਦਾਸਪੁਰ ਜੀ। ਨੰਬਰ ਭਾਜੀ 7710742629 ਜੀ।
ਤਾਂ ਵੀਰੇ ਆ ਗਏ ਤਿੰਨ ਨਗ ਟੋਪ ਕਲਾਸ।
ਹਾਂਜੀ ਹਾਂਜੀ ਭਾਜੀ, ਤਿੰਨ ਨਗ ਆ ਗਏ, ਬਹੁਤ ਚੰਗੀ ਵੱਛੀ ਹੈਗੀ ਦੂਜੇ ਸੂਏ ਵੱਡੀ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤੇ ਜਰੂਰ ਵੇਖਿਓ।
ਹਾਂਜੀ ਹਾਂਜੀ।
ਇਲਾਕੇ ਦੇ ਵੀਰੇ ਤੇ ਪਸ਼ੂ ਵੀ ਰੇਟ ਜਾਇਜ਼ ਹੁੰਦਾ ਵਾ ਤੇ ਪਸ਼ੂ ਵੀ ਦੁੱਧ ਵਾਲਾ ਨਿਕਲਦਾ ਵਾ।
ਹਾਂ, ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਉਹ ਲਾਲ ਡੱਬੀ ਵੈੜ ਆ ਗਈ ਆ।
ਐ ਸ਼ਹਿਰ ਭਾਜੀ ਵੱਛੀ ਆਈ ਹੈ, ਐ ਸ਼ਹਿਰ।
ਕਿਆ ਬਾਤ, ਤਾਜੀ ਸੂਈ ਵੀਰੇ?
ਹਾਂਜੀ ਵੀਰ ਜੀ, ਇਹ ਮਨੇਰ ਦੀ ਸੂਈ ਹੈ ਵੱਛੀ, ਫੁੱਲ ਵੱਡੀ ਵੱਛੀ ਆ।
ਠੀਕ ਆ ਜੀ। ਤਾਂ ਵੀਰੇ ਥਣ ਵਿਖਾ ਦੇ, ਨੌ ਵਾਲਾ ਥਣ ਲੱਗਿਆ।
ਥਣ ਕੁਆਲਿਟੀ ਭਾਜੀ ਵਿਖਾ ਦਿਓ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਕੀ ਦੱਸਦੇ ਰਿਕਾਰਡ ਇਹਦਾ?
ਰਿਕਾਰਡ ਭਾਜੀ, ਪਹਿਲੇ ਨੇ ਵੱਛੀ ਨੇ 22 23 ਕਿਲੋ ਦੁੱਧ ਦਿੱਤਾ ਵਾ।
22 23 ਕਿਲੋ।
ਹਾਂਜੀ ਹਾਂਜੀ।
ਠੀਕ ਆ ਜੀ।
ਤੇ ਐਰਕਾ ਭਾਜੀ ਮਹਾਰਾਜ ਦੀ ਕਿਰਪਾ ਨਾਲ 25 ਪਲੱਸ ਚੱਲੇਗੀ, ਪਰ ਇਹੋ ਜਿਹੀਆਂ ਵੱਛੀਆਂ ਵੀ ਜੀ ਘਰ ਘਰ ਨਹੀਂ ਜੰਮਦੀਆਂ।
ਬੜੀ ਚੰਗੀ ਵੈੜ ਆ ਵੀਰੇ।
ਬਹੁਤ ਚੰਗੀ ਵੈੜ ਆ। ਥਣ ਇਹਦਾ ਭਾਜੀ, ਥਣ ਵੇਖੋ ਕਿੰਨਾ ਨੋਕ ਨੋਕ ਤੇ ਲੱਗਾ ਵਾ।
ਖੋਲ ਇਹਨੂੰ, ਤੋਰਾ ਵਿਖਾਈਏ ਵੀਰੇ ਇਹਦਾ। ਤਾਂ ਵੇਖੋ ਵੀਰੇ ਥਣ ਦੀ ਕੁਆਲਿਟੀ ਤੇ ਲੇਵੇ ਦੀ ਕੁਆਲਿਟੀ ਵਿਖਾ ਦੇ ਵੀਰੇ ਇੱਕ ਵਾਰੀ। ਤਾਂ ਪ੍ਰਿੰਟ ਪੁੰਨ ਵਿਖਾ ਵੈੜ ਦਾ, ਐ ਸ਼ਹਿਰ ਆ ਗਈ ਲਾਲ ਡੱਬੀ ਵੈੜ, ਥੱਬਾ ਥੁੱਬਾ ਹੀ ਲਾਇਆ, ਥੱਲਿਓਂ ਕਲਾਵੇ ਪਾਈਏ। ਦੇਖੋ ਵੀਰੇ ਲੇਵਾ ਵਿਖਾ ਦੇ ਵੀਰੇ, ਲਾਗੇ ਤੋਂ ਲਗਾ ਲਾਗੇ
ਘੁਮਾ ਲਓ, ਘੁਮਾ ਲਓ।
ਉੱਪਰੋਂ ਵੀ ਐ ਸਿੱਧੀ ਸਾਦੀ ਜਮਾਂ ਗੱਡ ਰੰਗੂ ਵੀਰਿਓ। ਤਾਂ ਚੰਗੀ ਵੈੜ ਆ।
ਬਾਕੀ ਭਾਜੀ ਥਣ ਦੀ ਕੁਆਲਿਟੀ ਇੰਨੀ ਨਹੀਂ ਵਿਰਲ ਤੇ ਥਣ ਲੱਗਾ, ਮਹਾਰਾਜ ਨੇ ਚੰਗਾ ਰੰਗ ਭਾਗ ਲਾਇਆ ਵੱਛੀ ਨੂੰ।
ਥਣ ਤਾਂ ਵੀਰੇ ਮਈਆਂ ਵਾਲਾ ਆ ਗਿਆ ਇਹਨੂੰ।
ਫੜਾ ਦੀ ਚੀਜ਼ ਆ, ਬਾਕੀ ਸਾਂਭੀ ਵੀ ਕਿਸੇ ਵੀਰ ਨੇ ਚੰਗੀ ਆ, ਚੰਗੀ ਪਲੀ ਜੁੜੀ ਵੈੜ ਹੈ, ਵੱਡੀ ਵੈੜ ਹੈ, ਫੁੱਲ ਸਾਈਜ਼।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ ਬਹੁਤ ਘੱਟ ਪਸ਼ੂ ਇਹ ਜਿਹਾ ਵੇਖਣ ਨੂੰ ਮਿਲਦਾ ਵਾ, ਚੰਗੀ ਵੈੜ ਆ।
ਬਾਕੀ ਭਾਜੀ ਇਹਨਾਂ ਦੀ ਫੈਂਡ ਵੀ ਚੰਗੀ ਹੁੰਦੀ ਆ, ਮਹਾਰਾਜ ਦੀ ਕਿਰਪਾ ਨਾਲ ਕੋਈ ਗੱਲ ਨਹੀਂ ਬਾਤ ਨਹੀਂ।
ਵੇਖੋ ਵੀਰੇ,
ਬਾਕੀ ਠੰਡੀ ਧੀਰੀ ਵੈੜ ਆ, ਫੈਂਡ ਵੀ ਚੰਗੀ ਇਹਦੀ,
ਕਿਆ ਬਾਤ ਹੈ ਜੀ। ਵੀਰੇ ਇਹ ਲੱਲੀ ਤਾਂ ਮੈਂ ਲੱਲੀ ਇੱਕ ਬਰਾਬਰ ਆ ਹਨਾ ਵੀਰੇ।
ਇੱਕ ਬਰਾਬਰ ਆ ਭਾਜੀ। ਬਾਕੀ ਵੈੜ ਲੰਬਾਈ ਵੇਖੋ ਵੈੜ ਦੀ ਕਿੰਨੀ ਆ, ਫੁੱਲ ਵੱਡੀ ਵੈੜ ਆ, ਕੋਈ ਛੋਟੀ ਲਾ ਕੇ ਨਾ ਚੱਲੇ।
ਚੰਗੀ ਵੈੜ ਵਿਖਾ ਦੇ ਵੀਰੇ ਇੱਕ ਵਾਰੀ ਥਣ ਲਾਗੇ ਤੋਂ ਲੇਵਾ ਵਿਖਾ ਦੇ ਇਹਦਾ, ਵਿਖਾ ਦਿਓ ਥਣ ਲੇਵਾ।
ਬਾਕੀ ਭਾਜੀ ਥਣ ਦੀ ਕੁਆਲਿਟੀ ਇੱਧਰ ਭਾਜੀ ਵਿਖਾਇਓ, ਇੱਧਰੋਂ ਦੀ ਆਓ ਪੁੱਤ, ਪਰਾਂ ਹੋ। ਬਾਕੀ ਥਣ ਕੁਆਲਿਟੀ ਭਾਜੀ ਵਿਖਾਓ ਕਿਦਾਂ ਦੀ ਹੈ, ਕੱਲਾ ਕੱਲਾ ਵਿਰਲ ਤੇ ਥਣ ਲੱਗਾ।
ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰ ਲਈਏ ਤਾਂ ਕਿੰਨੇ ਦੀ ਵੈੜ ਦੇ ਦੇਣੀ ਹੁਣ ਆਪਾਂ?
ਮੁੱਲ ਤੇ ਭਾਜੀ ਐ ਜੇ ਨਾਗਾਂ ਦਾ ਕੋਈ ਕਿ ਨਮੂਨਿਆਂ ਦਾ ਕੋਈ ਮੁੱਲ ਨਹੀਂ ਆ, ਡਾਇਮੰਡ ਪੀਸ ਆ।
ਮੈਂ ਨਾ ਵੀਰੇ ਵੈੜ ਤੋਹਫਾ ਸੀ, ਮੈਂ ਤਾਂ ਤੇਰੇ ਕੋਲੇ ਗਾੜੀ ਆ ਗਿਆ ਕੈਮਰੇ ਤੇ, ਤੇਰੇ ਕੋਲ ਜਾਇਜ਼ ਕਰਾਉਣਾ ਰੇਟ। ਕਿੰਨੇ ਦੀ ਦੇਣੀ ਵੈੜ ਹੈ ਹੁਣ?
ਨਹੀਂ ਨਹੀਂ, ਕੋਈ ਵੈੜ ਤੇ ਭਾਜੀ 90 ਦੀ ਵੀ ਵੇਚ ਲਓ, ਵੈੜ ਵੱਡੀ ਆ, 90 ਦੀ ਵੀ ਵਿਕਦੀ ਆ। ਬਾਕੀ ਜੋ ਤੁਸੀਂ ਮਾਨਤਾਨ ਕਰਾਉਣਾ ਕਰਾ ਲਓ।
ਨਹੀਂ ਰੇਟ ਤੇ 85,000 ਦੀ ਵੀਰੇ ਜਾਣ ਦੇ, ਦੋ ਛੱਡ 78 ਦੀ, 78,000 ਦੀ ਵੀਰੇ ਵੈੜ ਹੋਈ,
80 ਦੀ ਦੇ ਦਿਓ। ਭਾਜੀ, ਜੈਸ ਨੂੰ ਹੀ ਵੈੜ ਦੇਣੀ ਆ, ਮਿਲਣੀ ਨਹੀਂ ਕਿਤੇੋਂ, ਇੱਥੋਂ ਹੀ ਮਿਲਣੀ ਆ। 75,000 ਦੀ ਵੈੜ ਜੈਸ ਨੂੰ ਹੀ ਦੇ ਦੇਣੀ ਆ, ਫੁੱਲ ਵੱਡੀ ਵੈੜ ਆ।
75,000 ਦੀ।
ਬਾਕੀ ਥਣ ਦੀ ਕੁਆਲਿਟੀ ਵੇਖ ਲਓ ਕਿਦਾਂ ਦਾ ਲੇਵਾ ਲੱਗਾ, ਮਾਰ ਰੰਗ ਭਾਗ ਲਾਇਆ ਵਾ।
ਵਿਖਾ ਦੇ ਵੀਰੇ ਥਣ ਲੇਵਾ, ਕੱਦ ਕਾਠ ਤੇ।
ਹੁਣ ਇਹ ਅਜੇ ਆਈ ਆ ਵਿਚਾਰੀ ਕਰਮਾਂ ਵਾਲੀ, ਗੱਡੀ ਗੁੱਡੀ ਬਾਹਰ ਕੇ ਭੁੱਖੀ ਭੱਖੀ ਆ ਵਿਚਾਰੀ ਕੋਈ।
ਬਾਕੀ ਵੀਰੇ ਤੁਹਾਡੇ ਕਿਵੇਂ ਇਧਰ ਕਲਾਨੌਰ ਏਰੀਆ 'ਚ ਇੱਕ ਪਸ਼ੂ ਦੁੱਧ ਵਾਲਾ ਇੱਕ ਰੇਟ ਜਾਇਜ਼ ਮਿਲ ਜਾਂਦਾ ਹਨਾ, ਵੇਥ ਵੇਥ ਤੇ ਆ ਗਿਆ।
ਬਿਲਕੁਲ। ਬਾਕੀ ਭਾਜੀ ਇਹੋ ਜਿਹਾ ਥਣ ਨਹੀਂ ਕਿਨੂੰ ਮਿਲਦਾ। ਹਾਂਜੀ ਹਾਂਜੀ।
ਹੁਣ ਵੀਰੇ 75,000 ਦੀ ਹੋ ਜੂ ਹਾਂ ਨਾ ਪੱਕੀ,
ਹਾਂ, ਜੈਸ ਨੂੰ ਹੀ ਭਾਜੀ ਦੇਣੀ 75 ਦੀ। ਬਾਕੀ ਕੋਈ ਵੀਰ ਭਰਾ ਫੋਨ ਕਰੇ, ਕਰਾਂਗੇ ਮਾਨਤਾਨ, ਕੋਈ ਗੱਲ ਨਹੀਂ।
ਕੋਈ ਫੋਨ ਲਾ ਲੇ ਮੋੜ ਦੇ ਦੀ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ, ਸਿਰਾ ਵੈੜ ਆ ਗਈ ਵੀਰੇ।
ਹਾਂਜੀ ਹਾਂਜੀ।
ਆਇਆ ਦੂਜੇ ਨੰਬਰ ਤੇ ਵੀਰੇ, ਇਹ ਵੀ ਵਿਖਾ ਦੇ।
ਇਹ ਵੀ ਭਾਜੀ ਬਨੇਰ ਦੀ ਸੂਈ ਆ ਵੱਛੀ, ਇਹ ਵੀ ਦੂਜੇ ਸੂਏ ਆ।
ਹਾਂਜੀ, ਥਣ ਥੁਣ ਵਿਖਾ ਵੀਰੇ ਇਹਦਾ, ਗੁਲਾਬੀ ਥਣ ਆ ਗਿਆ।
ਜੇਠ ਤੋਂ ਹਾਂ ਬੱਚਾ ਭਾਜੀ ਨੇ ਵੱਛੀ ਪਾਈ ਹੈ, ਮਗਰ ਡਾਇਮੰਡ ਪੀਸ ਸੀ, ਜਿੰਨਾ ਕੋਲ ਲਈ ਹੈ ਤੇ ਚੰਗਾ ਸੀਮਨ ਲਾਇਆ ਵਾ ਬੱਚੇ ਨੂੰ।
ਬੱਚਾ ਕੀ ਪਾ ਲਿਆ ਇਹਨੇ ਵੀਰੇ?
ਤੇ ਮਗਰ ਵੱਛੀ ਵਿਖਾ ਲਓ ਕਿਦਾਂ ਦੀ ਆ। ਰੁਕ ਦੇ। ਬਾਕੀ ਭਾਜੀ ਵੱਛੀ ਖਿਲਾਰ ਦੇ ਬੱਚੇ।
ਇੱਕ ਮਿੰਟ, ਇੱਕ ਮਿੰਟ ਯਾਰ। ਚੱਲ ਤੋਰ ਦੇ ਵੀਰੇ, ਤੋਰ ਇਹਨੂੰ।
ਬਾਕੀ ਭਾਜੀ ਮਨੇਰ ਦੀ ਸੂਈ ਆ ਵੱਛੀ, ਜੇਰ ਜੂੜ ਪਾ ਕੇ ਘਰ ਨਾ ਵੱਛੀ ਨੇ ਖਾਲੀ ਕਰਤੀ ਆ।
ਤੋਰ ਤੇ ਤੋਰ ਤੇ ਲੰਮੇ।
ਬਾਕੀ ਦੁੱਧ ਵਾਲੀ ਵੈੜ ਆ ਭਾਜੀ, ਵੱਡੀ ਵੈੜ ਆ ਫੁੱਲ ਸਾਈਜ਼।
ਠੀਕ ਹੈ ਜੀ। ਬਾਕੀ ਵੀਰੇ ਉਹ ਬੋਲਾ ਹੁਣ ਚਵਾਈ ਹੋ ਗਈ ਇਹਦੀ?
ਹਾਂਜੀ ਜੀ ਭਾਜੀ, ਚਵਾਈ ਹੋਰ ਤੇ 5-6 ਕਿਲੋ ਬੋਲਾ ਚੋਲਿਆ ਵਾ, ਹੁਣੇ ਅਜੇ ਗੱਡੀ ਚ ਲਾਈ ਆ।
ਚਲੋ ਬੋਲਾ ਬਾਲਾ ਫਿਰ ਠੰਡ ਆ ਨਾ ਵੀਰੇ, ਜਾਨ ਬੋਲਾ ਬਾਲਾ ਪੀਣਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਢਿੱਲਾਂ ਢੁੱਲਾਂ ਬੜੀਆਂ। ਦੁੱਧ ਵੀਰੇ ਕਿੰਨਾ ਚਵਾਜੂ ਵੈੜ?
ਦੁੱਧ ਭਾਜੀ ਪਹਿਲਣ ਨੇ ਵੱਛੀ ਨੇ 17-18 ਕਿਲੋ ਦਿੱਤਾ ਵਾ।
ਥਣ ਵਿਖਾਈ ਵੀਰੇ ਲੱਗ ਗਿਆ।
ਥਣ ਵੀ ਥਣ ਦੀ ਕੁਆਲਿਟੀ ਵਿਖਾ ਦਿਓ।
ਮਈਆਂ ਵਾਲਾ ਥਣ ਆ ਗਿਆ,
ਮਈਆਂ ਵਾਲਾ ਥਣ, ਨੋਕ ਵਾਲਾ ਥਣ ਲੱਗਾ ਭਾਜੀ, ਨੋਕ ਵਾਲਾ ਸੁੰਬਾ ਥਣ ਜਿਹਨੂੰ ਆਂਦੇ ਆ।
ਸੂੰਬਾ ਥਣ ਹਨਾ। ਕੀ ਬਾਤ ਹੈ।
ਬਾਕੀ ਭਾਜੀ ਵੱਛੀ ਬੜੀ ਚੰਗੀ ਪਾਈ ਆ ਗਾਂ ਨੇ।
ਬੱਚਾ ਚੰਗੇ ਥਣਾਂ ਦਾ ਪਾ ਕੇ ਚੰਗੀਆਂ ਵੈੜਾਂ
ਬਾਕੀ ਜਾਨ ਵਾਲੀਆਂ ਵੈੜਾਂ ਵੱਡੀਆਂ ਨੇ ਤੇ ਬਾਕੀ ਚੰਗੇ ਪਾਲੇ ਪੂਲੇ ਕਿਸੇ ਨੇ ਸਾਂਭ ਕੀਤੀ ਚੰਗੀ।
ਬਿਲਕੁਲ। ਆ ਬੱਚਾ ਵਿਖਾ ਦੇ ਵੀਰ, ਬੱਚਾ ਵਿਖਾ ਦੇ।
ਬਾਕੀ ਭਾਜੀ ਬੱਚਾ ਬਹੁਤ ਚੰਗਾ ਆ ਗਿਆ। ਬਾਕੀ ਠੰਡੀ ਧੀਰੀ ਵਹਿੜ ਆ, ਭਾਵੇਂ ਇਦਾਂ ਥੱਲੇ ਬੈਠੇ ਰਹੋ, ਕਰਮਾਂ ਵਾਲੀ ਨੇ ਕਿਤੇ ਲੱਤ ਥੋੜੀ ਚੁੱਕ ਦੇਣੀ। ਥਾਂ ਦੀ ਚਵਾਈ ਕਿੱਦਾਂ ਲੱਗੀ ਆ, ਮੋਟਰ ਹੀ ਆ। ਆਓ ਭਾਜੀ।
ਤੇ ਵੀਰੇ ਮੁੱਲ ਇਹਦਾ ਕੀ ਕਰ ਲੈਣਾ ਵੈੜ ਦਾ? ਜਾਇਜ਼ ਹੀ ਜਾਂਦੇ ਉੱਡਦੀਆਂ ਵਾਲੇ।
ਮੁੱਲ ਭਾਜੀ ਜਾਇਜ਼ ਹੀ ਆ, ਇਹੋ ਜਿਹੇ ਨਮੂਨਿਆਂ ਦਾ ਕੀ ਮੁੱਲ ਹੈ ਭਾਜੀ।
ਆ ਵਿਖਾ ਵੀਰੇ, ਕੁਆਲਿਟੀ ਹੈ।
ਬਾਕੀ ਵੱਛੀ ਵੇਖੋ ਕਿੱਦਾਂ ਦੀ ਆ, ਕੁਆਲਿਟੀ ਵਾਲੀ ਵੈੜ ਆ।
ਕਿੰਨੇ ਦੀ ਦੇਣੀ ਵੀਰੇ ਵੈੜ?
ਵੱਛੀ ਭਾਜੀ 65 ਦੀ ਦੇ ਦਈਏ, ਮੁੱਲ ਤੁਹਾਨੂੰ ਪਤਾ ਆਪਣਾ ਜਾਇਜ਼ ਹੁੰਦਾ ਵਾ।
ਨਹੀਂ ਜਾਇਜ਼ ਆ, ਉੱਡਦੀਆਂ ਵਾਲਾ ਜਾਂਦੇ ਵੀਰੇ।
ਉੜਦੀਆਂ ਵਾਲਾ ਵੀ ਕਰ ਲਓ ਜੋ ਤੁਸੀਂ ਮਾਨਤਾਨ ਕਰਾਉਣਾ ਵਾ।
ਤਿੰਨ ਛੱਡ ਦੇ 62,000 ਦੀ ਜਾਣ ਦੇ ਵੀਰੇ।
ਦੋ ਹੋਰ ਛੱਡ ਦਿਓ, 60 ਦੀ ਦੇ ਦੇਣੇ
60 ਦੀ ਦੋ ਹੋਰ ਛੱਡ ਵੀਰੇ, 58,000 ਦੀ ਵੈੜ ਹੋ ਜੂ ਹਨਾ।
ਭਾਜੀ। 65,000 ਦੀ ਵੈੜ 55,000 ਦੀ ਵੈੜ ਦੇ ਦੇਣੀ, ਤੇ ਭੁਲੇਖਾ ਲਾ ਕੇ 55,000 ਦੀ ਵੈੜ ਦੇ ਦੇਣੀ, ਦੇਣੀ ਨਹੀਂ ਕਿਸੇ ਨੇ, ਇੱਥੋਂ ਹੀ ਮਿਲਣੀ ਆ।
55,000 ਦੀ ਵਿਖਾ ਦੇ ਵੀਰੇ ਇੱਕ ਵਾਰੀ।
ਵੱਡੀ ਵੈੜ ਹੈ, ਕੋਈ ਛੋਟੀ ਲੱਗ ਨਾ ਚੱਲੇ।
ਤਾਂ ਵੀਰੇ ਜੇ ਕੋਈ ਜੋੜਾ ਪਾ ਲੂ ਸੂਈਆਂ ਦਾ ਤਾਂ ਮਾਨਤਾਨ ਹੋ ਜੂ।
ਮਨੇਰ ਦੀ ਸੂਈ ਆ ਵੀ। ਬਿਲਕੁਲ ਬਿਲਕੁਲ ਵੀਰ ਜੀ, ਕਰ ਦਾਂਗੇ ਮਾਨਤਾਨ ਕੋਈ ਜੋੜੇ 'ਚ ਭਾਜੀ ਕਰ ਦਾਂਗੇ ਦੋ ਤੇ ਦੋ ਦੋ।
2000 ਹੋਰ ਜਾਂਦੀ ਵੀਰੇ ਜੋੜੇ ਚ ਹਨਾ। ਤਾਂ ਵੇਖੋ ਵੀਰੇ ਉਹ ਰੇਟ ਵੀਰ ਦਾ ਉੱਡਦੀਆਂ ਵਾਲਾ, ਤਾਜ਼ੀਆਂ ਸੂਈਆਂ ਨੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਓ। ਇੱਕ ਐਰ ਸ਼ੇਰ ਆ ਗਈ ਆ, ਥਣ ਚੰਗੇ ਸਪੈਸ਼ਲ ਲੱਗੇ ਆ।
ਬਿਲਕੁਲ ਬਿਲਕੁਲ।
ਇੱਕ ਗੱਭਣ ਆ ਗਈ ਵੀਰੇ, ਆ ਜਾ ਵਿਖਾ ਦੇ।
ਇੱਕ ਭਾਜੀ ਗੱਭਣ ਆ ਗਈ ਆ, ਉਹ ਭਾਜੀ 10 ਦਿਨ ਲੈਂਦੀ ਆ।
ਕਿੰਨਾ ਟਾਈਮ ਖੜਦੀ ਵੀਰੇ?
ਭਾਜੀ ਇਹ ਦਿਨ 15 ਲੈਂਦੀ ਜੇ, ਪਰ ਜੇ ਕੋਈ ਮੇਰਾ ਵੀਰ ਭਰਾ ਕੋਈ ਵਪਾਰੀ ਵੀ ਹੋਵੇ, ਭਾਵੇਂ ਘਰ ਵਾਲੇ ਜੇ ਸਾਂਭ ਲੇਗੀ ਤੇ ਚੰਗੇ ਰੁਪਈਏ ਵੱਟ ਲੇਗਾ ਕੋਈ। ਅੱਛਾ ਘਰ ਵਾਸਤੇ ਵੀ ਚੰਗੀ ਆ ਵੈੜ,
ਇਹ ਢਿੱਲਾਂ ਢੁੱਲਾਂ ਬਹੁਤ ਨੇ,
ਬਹੁਤ ਢਿੱਲਾਂ ਜੇ ਭਾਜੀ। 15 ਦਿਨ ਵੈੜ ਲੈਣੇ। ਬਾਕੀ ਪਲੀ ਜੁੜੀ ਬੜੀ ਆ, ਪਿੱਠ ਪੂੜਾ ਵੇਖੋ ਕਿੱਦਾਂ ਦਾ ਲੱਗਾ ਵਾ, ਹੈਂਡ ਫੂਡ ਚੰਗੀ ਆਏਗੀ ਵੈੜ ਦੀ।
ਫੈਂਟ ਫੂੰਡ ਚੰਗੀ ਹੋਊਗੀ ਇਹਦੀ ਵੀ। ਇਹਦਾ ਮੁੱਲ ਵੀਰੇ
ਮੁੱਲ ਭਾਜੀ ਦਾ ਉੱਡਦੀਆਂ ਵਾਲਾ ਹੀ ਕਰ ਦੇਣਾ, ਆਫਰਾਂ ਹੀ ਲਾ ਦੇਣੀਆਂ ਜੇ ਲੋਹੜੀ ਦੀਆਂ।
ਜਾਣ ਦੇ ਕਿੰਨੇ ਦੀ ਵੀਰੇ?
ਕਿੰਨੇ ਦੀ ਵੀਰੇ ਵੈੜ ਹੁਣ?
45 ਦੀ ਦੇ ਦਈਏ ਭਾਜੀ।
45 ਦੀ?
ਹਾਂਜੀ ਹਾਂਜੀ, ਬਾਕੀ ਤੁਸੀਂ ਜੋ ਮਾਨਤਾਨ ਕਰਾਉਣਾ ਕਰਾ ਲਓ।
ਇੱਕ ਹੀ ਗੱਲ,
ਇੱਕੋ ਹੀ ਕਰ ਦੋ ਫਿਰ।
40,000 ਦੀ ਹਾਂ ਨਾ ਵੀਰੇ ਜਾਣ।
ਦੋ ਹੋਰ ਯਾਰ।
38 ਦੀ।
38 ਦੇ ਦੇਣੇ।
ਕੀ ਬਾਤ ਹੈ।
ਬਾਕੀ ਤੁਸੀਂ ਵੀਰ ਜੋ ਜਾਇਜ਼ ਆ।
ਨਹੀਂ ਜਾਇਜ਼ ਆ ਵੀਰੇ, ਇਹ ਤੋਂ ਗਾੜੀ ਦਾ ਹੁਣ 38,000 ਦੀ ਵੀਰੇ ਵੈੜ ਹੋ ਜੂਗੀ। ਐ ਸ਼ਾਹੀ ਹਾਲ ਚ ਆ ਗਈ, ਚੰਗੀ ਫੈਟ ਦੀ ਮਾਲਕ ਵੀ।
ਦੋ ਭਾਜੀ ਹੋਰ ਛੱਡ ਦੋ, 36,000 ਦੀ ਵੈੜ ਜੱਸ ਨੂੰ ਹੀ ਦੇ ਦੇਣੀ ਆ, ਕਿਸੇ ਨੇ ਦੇਣੀ ਨੀਗੀ।
36,000, ਕਿਆ ਤਾਂ ਵੇਖੋ ਵੀਰੇ,
ਜੇ ਕੋਈ 15 ਦਿਨ ਵੀਰ ਮੇਰਾ ਭਰਾ ਕੋਈ ਸਾਂਭ ਵੀ ਲਏਗਾ, ਕਾਰੀਗਰ ਵੀ ਸਾਂਭ ਲਏਗਾ, ਤਾਂ ਵੀ ਭਾਵੇਂ ਰੁਪਈਏ ਚੰਗੇ ਵੱਟ ਲਏਗਾ, ਚੰਗੀ ਵੈੜ ਆ।
ਚਲੋ ਕਿਸੇ ਵੀਰੇ ਨੇ ਜਿਹਨੇ ਅਜੇ ਤਾਈਂ ਵੀ ਸਾਂਭੀ ਆ ਵੀਰੇ, ਹੁਣ ਅਕਸਰ ਤੂੰ ਵੀ ਲੈ ਗਿਆ, ਹੁਣ 36,000 ਚੋਂ ਕੀ ਲਿਆ ਉਹ ਹਨਾ, ਤੋਕੜ ਆ ਜਾਂਦੀ ਬਿਲਕੁਲ।
ਹਾਂ ਬਿਲਕੁਲ ਬਿਲਕੁਲ, ਇੰਨੇ ਦੀ ਭਾਜੀ ਤੋਕੜਾਂ ਆ ਜਾਂਦੀਆਂ ਨੇ, ਛੇਤੀ ਆ, ਚੰਗੀ ਵੈੜ ਆ, ਦੁੱਧ 13-14 ਕਿਲੋ ਦੇਈ ਜਾਣਾ ਵਾ।
ਤਾਂ ਬਾਕੀ ਵੀਰੇ ਉਹ ਵੀਰਾਂ ਨੂੰ ਇਹ ਬੇਨਤੀ ਆ ਵੀ
ਬਾਕੀ ਭਾਜੀ ਜਦੋਂ ਆਂਦੇ ਸੂੰਦੀ ਆ ਨਾ, ਆਂਦੇ ਇੰਨਾ ਰਿਕਾਰਡ, ਮਤਲਬ ਕਿ ਰਿਕਾਰਡ ਚੰਗਾ, ਇਦਾਂ ਫੱਬਦੀ ਥੱਲੋਂ।
ਅੱਛਾ ਤਿੰਨ ਪਸ਼ੂ ਨੇ ਵੀਰ ਕੋਲੇ ਤੇ ਤਿੰਨਾਂ ਦੇ ਰੇਟ ਵੀਰ ਨੇ ਜਾਇਜ਼ ਕੀਤੇ ਆ।
ਘਰੋਂ ਲਈਆਂ ਭਾਜੀ, ਆਪਾਂ ਕਿਹੜਾ ਵਪਾਰੀ ਕੋਲ ਲੈਣੀਆਂ ਨੇ।
ਫੋਨ ਤੁਸੀਂ ਲਾ ਲਿਓ, ਜੋੜੇ ਚੋਂ ਮਾਨਤਾਨ ਖੁੱਲਾ ਹੋ ਜੂ, ਇੱਕ ਗੱਭਣ ਆ ਗਈ ਆ।
ਬਾਕੀ
ਤਾਂ ਬਾਕੀ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਕਰ ਦੂ ਵੀਰਾ। ਤਾਂ ਐਡਰੈਸ ਵੀਰੇ ਦੱਸੀ ਇੱਕ ਵਾਰੀ ਆਪਣਾ।
ਜ਼ਰੂਰ। ਨਾਮ ਭਾਜੀ ਜੁਗਰਾਜ ਸਿੰਘ ਜੀ, ਪਿੰਡ ਸਪਰਾਈ ਕੋਠੀ ਹੈ, ਜ਼ਿਲ੍ਹਾ ਗੁਰਦਾਸਪੁਰ ਜੀ। ਨੰਬਰ ਭਾਜੀ 7710742629 ਜੀ। ਹਾਂਜੀ ਹਾਂਜੀ।
ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ ਚੈਨਲ ਨੂੰ ਮਾਤਰਾ ਸਬਸਕ੍ਰਾਈਬ ਕਰਿਓ, ਲਾਈਕ ਕਰੋ ਤੇ ਸ਼ੇਅਰ ਕਰੋ ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਈ ਜਾਵੇ।
ਬਾਕੀ ਭਾਜੀ ਵੱਛੀ ਵੇਲੋ ਕਿਦਾਂ ਦੀ, ਥਣ ਕੁਆਲਿਟੀ ਇਹੋ ਜਿਹੀ ਨਹੀਂ ਮਿਲਣੀ ਕਿਤੇ ਉਹ।
ਬਾਕੀ ਫੋਨ ਵੀਰ ਨੂੰ ਲਾ ਲਿਓ ਜੀ,
ਬਾਕੀ ਭਾਜੀ ਤੁਹਾਨੂੰ ਪਤਾ ਆਪਣੀ ਦੂਜੇ ਤੀਜੇ ਦਿਨ ਬਾਅਦ ਵੀਡੀਓ ਪੈਂਦੀ ਆ, ਕੋਈ ਮਾਲ ਚੰਗਾ ਹੋਏ ਤਾਂ ਫੇਰ ਹੀ ਪੈਂਦੀ ਆ, ਨਾਲੇ ਸੱਚਾਈ ਵਿਕਦੀ ਆ ਭਾਜੀ।
ਫੇਰ ਹੀ ਪੈਂਦੀ ਵੀਰੇ, ਫੇਰ ਹੀ ਪੈਂਦੀ। ਬਿਲਕੁਲ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ, ਉਹ ਸਤਿ ਸ਼੍ਰੀ ਅਕਾਲ ਵੀ।
ਸਤਿ ਸ਼੍ਰੀ।